ਸੰਜੇ, ਚੁੱਕੋ।
ਚਲਾ।
ਪਾਪਾ ਆਏ ਆ ਕਿੰਨੇ 2-3 ਦਿਨ ਬਾਅਦ ਤੇ ਕਿਤੇ ਪਾਪਾ ਨੂੰ ਚੰਬੜੇ ਨੇ ਕਿਤੇ, ਓਏ ਹੋਏ ਹੋਏ ਹੋਏ, ਪਤਾ ਨਹੀਂ ਜਿੱਦਾਂ 2 ਦਿਨ ਗਏ ਆ ਬਸ, 2 ਦਿਨ, ਤੇ 2 ਦਿਨ ਬਾਅਦ ਆਹ ਹਾਲ ਹੋਇਆ ਇਹਨਾਂ ਦਾ। ਪਾਪਾ ਕੀ ਲੈ ਕੇ ਆਏ ਆ? ਵਾਓ।
Cadbury celebration.
ਦਿਖਾਓ ਹਾਂ। Wow.
Opening this box.
ਓਏ ਹੋਏ, ਇੱਧਰ ਤੇ ਕੁਝ ਜ਼ਿਆਦਾ ਹੀ ਉਧਰ ਏ ਨਾ। ਸੰਜੇ, ਮੰਮਾ ਦੀਆਂ ਸ਼ਿਕਾਇਤਾਂ ਲਾਓਗੇ? ਕੀ ਕੀ ਬਾੜਿਆ ਸੀ ਮੰਮਾ ਨੇ ਤੁਹਾਨੂੰ? ਮੰਮਾ ਨੇ ਤੁਹਾਨੂੰ ਵਾੜਿਆ ਸੀ? ਓਏ ਹੋਏ, ਨਹੀਂ ਵਾੜਿਆ ਸੀ ਨਾ। ਹਾਂਜੀ ਜੀ, ਜਲਦੀ ਜਲਦੀ ਓਪਨਿੰਗ ਹੁਣੇ ਹੋ ਜਾਣੀ ਆ।
No.
ਅੱਧੀ ਤੁਹਾਡੀ ਹੋਏਗੀ, ਅੱਧੀ ਉਹਦੀ ਹੋਏਗੀ, ਜੋ ਵੀ ਚੀਜ਼ ਹੋਏਗੀ ਵਿੱਚ, ਠੀਕ ਹੈ?
ਉਹ ਖਾਓ ਚੀਜ਼।
ਹਾਂਜੀ। ਓਏ ਹੋਏ ਓਏ ਹੋਏ ਓਏ ਹੋਏ, ਉਹਦੇ ਲਾਗੇ ਬੇਟਾ, ਉਹਦੇ ਲਾਗੇ ਬੈਠ ਜਾਓ, ਬਹਿ ਕੇ ਓਪਨਿੰਗ ਕਰ ਲਓ। ਇਹ ਗਏ ਸੀ ਥੋੜੇ ਦੇ 2-3 ਦਿਨ ਵਾਸਤੇ ਕਿਤੇ, ਤੇ ਇਹ ਮੈਂ ਪਹਿਲਾਂ ਪ੍ਰੈਸ ਕਰਕੇ ਤੇ ਇਹਨਾਂ ਨੂੰ ਭਰ ਕੇ ਦਿੱਤਾ ਸੀ ਬੈਗ, ਤੇ ਹੁਣ ਇਹ ਮੈਂ ਖੋਲ ਕੇ ਸਵੇਰੇ ਤੇ ਹੁਣ ਫੇਰ ਧੋ ਕੇ ਤੇ ਫਿਰ ਪ੍ਰੈਸ ਕਰਕੇ ਰੱਖਣੇ ਆ। ਵੇਖੋ ਮੇਰਾ ਹਾਲ, ਵੇਖਿਓ ਸਵੇਰੇ ਕੀ ਹੁੰਦਾ। ਚਲੋ ਕੋਈ ਨਹੀਂ, ਖੈਰ।
ਓਪਨ ਹੋਣ ਜਾਂਦੀ ਆ।
ਪਾਪਾ ਨੇ ਕਮੀਜ਼ ਪਜਾਮਾ ਪਾਇਆ, ਵੇਖੋ ਅੱਜ।
OMG.
Wow.
OMG.
ਕੀ ਕੀ ਇਹਦੇ ਵਿੱਚ?
Gems, Dairy Milk, 5 star.
5 star.
5 star, ਹਾਂਜੀ, ਜੋ ਜੋ।
ਤਿੰਨ ਡੇਰੀ ਮਿਲਕ, ਦੋ ਜੈਮਸ ਆ ਤੇ ਦੋ ਉਹ ਆ 5 ਸਟਾਰ। ਓਏ।
ਸੇਮ ਸੇਮ ਲਓ, 5 ਸਟਾਰ ਇੱਕ ਤੁਹਾਡੀ, ਇੱਕ ਉਹਨਾਂ ਦੀ, ਇੱਕ ਜਮਸ, ਇੱਕ ਇੱਕ ਜਮਸ ਤੁਹਾਡਾ, ਇੱਕ ਪਾਹੁਲ ਦਾ, ਇੱਕ ਡੇਰੀ ਮਿਲਕ
ਆ ਲੈ। ਪਾਹੁਲ ਇਦਾਂ ਕਿਉਂ ਕਰਨ ਡਿਆ? ਆਪੇ ਉਹ ਲੈ ਲੂਗੀ ਫਿਰ।
ਇੱਕ ਇੱਕ ਲੈ ਲਓ ਨਾ, ਸਾਰਾ ਸਮਾਨ ਸੇਮ ਸੇਮ ਲੈ ਲਓ।
ਆ ਤਿੰਨ ਆ।
ਚੱਲ ਇੱਕ ਮੰਮਾ ਪਾਪਾ ਦੀ ਦੇ ਦਿਓ।
Okay, half half.
ਮੰਮਾ ਪਾਪਾ ਨੂੰ ਬਸ ਨਾਂ ਦੀ ਮਿਲਣੀ ਆ, ਮੰਮਾ ਪਾਪਾ ਦੀ ਖਾਣੀ ਕਿੰਨੇ ਆ?
ਮੰਮੀ ਯੂਜ਼ ਕਰ ਲਾਂਗੇ ਸੰਬਰਦਾਨੀ। ਸੰਬਰਦਾਨੀ ਸਾਡੀ ਸੰਬਰਦਾਨੀ ਖਰਾਬ ਹੋ ਚੱਲੀ ਆ, ਆਪਾਂ ਇਹ ਯੂਜ਼ ਕਰ ਲਾਂਗੇ।
ਹਾਂਜੀ। ਸੰਜੇ, ਕਿੰਨੀਆਂ ਚੀਜ਼ੀਆਂ ਲੈ ਕੇ ਆਏ ਪਾਪਾ?
ਮੈਂ ਹੁਣੇ ਹੁਣੇ ਸਾਰਾ ਸਟਾਰਟਅਪ ਕਰ
ਹੁਣੇ ਨਹੀਂ ਬੇਟਾ।
ਸਾਰਾ ਤੁਸੀਂ ਖਾਓ, ਆਹ ਖਾ ਲਓ ਨਾ, ਆਹ ਵੇਖੋ, ਆਹ ਖਾ ਲਓ, ਆਹ ਖੋਲਦਾ।
ਹੁਣੇ ਨਹੀਂ। ਹੁਣੇ ਨਹੀਂ ਖਾਣਾ, ਇੱਕ ਚੀਜ਼ ਹੁਣ ਖਾ ਲਓ, ਬਾਕੀ ਬਾਅਦ ਵਿੱਚ ਸਵੇਰੇ।
ਮੰਮਾ ਜੀ।
ਹਾਂਜੀ, ਹੁਣ ਨਾਲ ਲੈ ਕੇ ਸੌਣਾ ਅੱਜ ਸਾਰਾ ਸਮਾਨ। ਠੀਕ ਹੈ। ਇਹ ਮੇਰੀ ਆ ਜੀ ਡੇਰੀ ਮਿਲਕ, ਵੇਖੋ ਮੈਨੂੰ ਖਾਣ ਨੂੰ ਮਿਲਦੀ ਆ ਕਿ ਜਾਂ ਸਾਂਝ ਲੈਂਦੀ ਆ ਕਿ ਪਾਹੂ ਲੈਂਦਾ ਆ, ਦੇਖਾਂਗੇ ਹੁਣ, ਹਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਪਿਛਲੇ 3 ਦਿਨ ਤੋਂ ਮੈਂ ਜਲੰਧਰ ਦੇ ਵਿੱਚ ਆਪਣੀ ਫਿਲਮ ਦੀ ਸ਼ੂਟਿੰਗ ਤੇ ਆ ਤੇ ਇੱਥੇ ਸਾਡੀ ਸ਼ੂਟਿੰਗ ਹੋ ਰਹੀ ਹੈ। ਤਕਰੀਬਨ ਅੱਜ ਸ਼ੂਟ ਖਤਮ ਹੋ ਜਾਣਾ। ਟੈਲੀਫਿਲਮ ਬਣਾ ਰਹੇ ਆ, ਬਿੱਟੂ ਮਾਨ ਫਿਲਮਜ਼ ਬੈਨਰ ਦੇ ਹੇਠ ਫਿਲਮ ਬਣ ਰਹੀ ਹੈ। ਬਹੁਤ ਹੀ ਜਲਦੀ ਤੁਹਾਨੂੰ ਫਿਲਮ ਵੇਖਣ ਨੂੰ ਮਿਲੇਗੀ। ਤਕਰੀਬਨ 20-25 ਦਿਨਾਂ ਦੇ ਅੰਦਰ ਅੰਦਰ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਊਗਾ। ਤੇ ਇੱਥੇ ਥੋੜੀ ਦੇਰ ਤੱਕ ਹੁਣੇ ਹੀ ਸ਼ੂਟ ਸਟਾਰਟ ਹੋ ਜਾਣਾ ਤੇ ਤੁਹਾਨੂੰ ਸ਼ੂਟ ਦੀਆਂ ਕਲਿੱਪਸ ਵੀ ਸਾਰੀਆਂ ਵਿਖਾਵਾਂਗੇ ਤੇ ਫਿਲਮ ਵੀ ਥੋੜੇ ਦਿਨਾਂ ਤੱਕ ਆ ਜਾਣੀ ਆ, ਉਹ ਵੀ ਵੇਖਿਓ। ਬਹੁਤ ਹੀ ਘੈਂਟ ਫਿਲਮ ਬਣੀ ਆ। ਫਿਲਮ ਦਾ ਨਾਂ ਰਾਣੋ। ਬਹੁਤ ਹੀ ਵਧੀਆ ਫਿਲਮ ਬਣ ਰਹੀ ਆ, ਜਲਦੀ ਵੇਖਣ ਨੂੰ ਮਿਲੇਗੀ ਤੁਹਾਨੂੰ। ਤਿਆਰੀ ਚੱਲ ਰਹੀ ਆ ਸ਼ੂਟ ਦੀ, ਸਾਰੇ ਆਪਣੇ ਕੰਮਾਂ ਕਾਰਾਂ ਤੇ ਲੱਗੇ ਆ, ਕੰਮਾਂ ਕਾਰਾਂ ਦੇ ਬਿਜ਼ੀ ਨੇ ਸਾਰੇ।
ਕੰਮਾਂ ਕਾਰਾਂ। ਉਹ ਹਿਸਾਬ ਨਾਲ।
ਓਏ, ਇੰਨੀਆਂ ਸੋਹਣੀਆਂ ਸੋਹਣੀਆਂ ਜ਼ੁਲਫਾਂ, ਸਤਿ ਸ੍ਰੀ ਅਕਾਲ।
ਦੀਪਿਆ, ਤੂੰ? ਮੈਨੂੰ ਤੇਰੇ ਤੋਂ ਇਹੀ ਉਮੀਦ ਸੀ।
ਮਜ਼ਾ ਨਹੀਂ ਆਇਆ। ਓ ਮਰ ਜਾਣੀਏ, ਕੀ ਖਾ ਕੇ ਆਨੀ ਹੈ? ਭਾਜੀ, ਡਾਇਲੌਗ ਤਾਂ ਬੋਲ ਦੋ ਮਾੜਾ ਜਿਹਾ, ਕੁਝ ਦੱਸ ਦੋ, ਕਲੂ ਦੇ ਦੋ।
ਤੂੰ ਵਧੀਆ ਚੱਲਣ ਡਿਆ।
ਵਧੀਆ।
ਹਲਕੀ ਪਾਇਆ।